ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋ ਠੋਕ ਕੇ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ, ਘਰ ਨਹੀਂ ਜਾਂਦੇ। ਹੱਸ ਲੋ, ਹੱਸ ਲੋ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਨਹੀਂ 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 ਨਹੀਂ, ਐਂਡ ਤੱਕ ਜਦੋਂ ਮੱਛੀ ਕਰ ਲਓ, ਮੱਛੀ ਕਰ ਲਓ, ਮੱਛੀ ਹੁੰਦੀ ਸੀ। ਐਂਡ ਤੱਕ ਕਹੀ ਕਿ ਹੁਣ ਕਹਿੰਦੇ ਕਾਂਗਰਸ ਵਾਲਾ। ਹੁਣ ਤੇ ਖੇਤੀ ਸੁੱਕ ਗਈ, ਹੁਣ ਮੀਂਹ ਨਹੀਂ ਪੈਂਦਾ, ਚਿਰਾਗ ਬੁਝ ਗਿਆ ਮਿੱਤਰਾ, ਹੁਣ ਨਹੀਂ ਤੇਲ ਪੈਂਦਾ। ਠੋਕੋ। ਹੈਂ, ਉਦੋਂ ਬਾਅਦ channi ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਵਾਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਛ ਨਹੀਂ ਕਹਿੰਦਾ। ਪੰਜਾਬ ਦੇ ਲੋਕ, Navjot Singh Sidhu ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ। ਐ ਜਿਹੜੇ ਮੁੱਖ ਮੰਤਰੀ ਬਣੇ, ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪਥ ਦੇ ਉੱਤੇ, ਆਪਣੇ ਫਰਜ਼ ਤੇ ਡਟਿਆ ਰਹੇ। ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ, ਠਾਹ ਕਰਦਾ, ਅੱਖ ਚੋਂ ਤਤੀਰੀ ਵਾਂਗੂ ਆਇਆ ਖੂਨ ਵਗੇ। ਜਦੋਂ ਖੂਨ ਵਗਿਆ, ਉਹ ਕਹਿੰਦੇ ਲਸ਼ਕਰ 'ਚ ਹੜਬੜ ਹੋ ਗਈ ਕਿ ਫੜ ਕੇ ਲਿਆਓ। ਫੜ ਕੇ ਲਿਆਂਦੀ ਬਜ਼ੁਰਗ ਮਾਈ। ਉਹ ਕਹਿੰਦੀ, ਰਾਜਾ ਮੇਰਾ ਕਸੂਰ ਹੀ ਕੋਈ ਨਹੀਂ, ਤੇਰੇ ਲਸ਼ਕਰ 'ਚ ਮੇਰਾ ਮੁੰਡਾ ਕੰਮ ਕਰਦਾ ਸੀ, ਤੇਰੇ ਲਸ਼ਕਰ 'ਚ ਜਾਨ ਦੇਤੀ, ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਤੇ ਦੋ ਪੁੱਤਰ ਨੇ, ਉਹਨਾਂ ਕੋਲ ਰੋਟੀ ਖਾਣ ਨੂੰ ਨਹੀਂ। ਮੈਂ ਤਾਂ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਤੇ ਮਾਰਿਆ ਢਾਹ ਤੇ ਬੇਰੀ ਤੇ ਨਹੀਂ ਲੱਗਿਆ, ਤੇਰੀ ਅੱਖ ਤੇ ਲੱਗਿਆ। ਮਹਾਰਾਜਾ, ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਦਾ? ਉਹ ਕਹਿੰਦਾ ਛੱਡ ਦਿਓ ਬਜ਼ੁਰਗ ਨੂੰ। ਕਹਿੰਦਾ ਜਾਓ, ਸੋਨੇ ਦੀਆਂ ਸੌ ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਂ ਨੂੰ ਦਿਓ। ਉਹ ਕਹਿੰਦੇ ਮਹਾਰਾਜ ਤੁਹਾਡੀ ਅੱਖ ਭੰਨਤੀ, ਖੂਨ ਦੀ ਤਤੀਰੀ ਵਗੀ ਜਾਂਦੀ ਆ, ਮੂੰਹ ਖੂਨ ਨਾਲ ਭਰਿਆ ਪਿਆ, ਕੱਪੜੇ ਲਾਲ ਹੋ ਗਏ, ਇਹਨੂੰ ਕਿਵੇਂ ਛੱਡ ਦਈਏ? ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ, ਕਹਿੰਦਾ ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ ਹੈ, ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ ਸੌ ਸੋਨੇ ਦੀਆਂ ਸ਼ਰਫੀਆਂ ਜ਼ਰੂਰ ਦੇ ਸਕਦਾ।